ਖੜ੍ਹੇ ਆ ਜੀ ਅੱਜ The planetFitness ਦੇ ਸਾਹਮਣੇ, ਸਾਡੇ ਰਾਜਨ ਵੀਰੇ ਦੀ ਜਿੰਮ ਦੇ ਮੂਹਰੇ, ਤੇ ਜਿਹੜਾ ਆਪਾਂ ਡਾਕਘਰ ਦੇ ਬਿਲਕੁਲ ਸਾਹਮਣੇ ਆ। ਸਾਡੇ ਵਾਲੀ ਜਿੰਮ ਦੇ ਵਿੱਚੋਂ ਮੁੰਡਾ ਆਇਆ। ਪਹਿਲੀ ਮੈਂ ਗੱਲ ਕਰ ਲਵਾਂ, ਸਾਡੇ ਸ਼੍ਰੀ ਗੁਰੂ ਰਵਿਦਾਸ ਸੈਨਾ ਦੇ ਪ੍ਰਧਾਨ ਦਿਲਬਰ ਸਿੰਘ ਪੰਜਾਬ ਦੇ ਸਾਡੇ ਨਾਲ, ਮਨਦੀਪ ਸਿੰਘ ਕੌਲਗੜ੍ਹ। ਪਹਿਲਾਂ ਸਾਡੇ ਦਿਲਬਰ ਸਿੰਘ ਦਾ, ਕਿਉਂਕਿ ਬਾਈ ਹੁਣੀ ਪਹਿਲਾਂ ਸਮਾਜ ਸੇਵੀ ਤੋਂ ਉੱਠ ਕੇ ਵੀ ਬਹੁਤ ਮੁੱਦੇ ਚੱਕੇ ਆ ਤੇ ਹਰ ਇੱਕ ਬੰਦੇ ਨਾਲ ਖੜਦੇ ਆ। ਜੈ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ।
ਬਾਈ ਜੀ, ਇਹ ਬਹੁਤ ਵੱਡੀ ਗੱਲ ਹੈ, ਇਹ ਮੁੰਡਾ ਪਿੰਡ ਸਾਹਵੇ ਤੋਂ ਕੱਲ੍ਹ ਇੱਕ ਨਾਰਥ ਇੰਡੀਆ ਜਿੱਤ ਕੇ ਲੈ ਕੇ ਆਇਆ। ਦਿੱਲੀ ਦੇ ਉੱਪਰ, ਦਿੱਲੀ ਦੀ ਹਿੱਕ ਦੇ ਉੱਪਰ ਪਿੱਪਲ ਮਾਰਿਆ ਐਨ ਚੰਗੀ ਤਰ੍ਹਾਂ।
ਬਹੁਤ ਬਹੁਤ ਵਧਾਈ ਬਲਾਚੌਰ ਨੂੰ, ਬਲਾਚੌਰ ਦੇ ਇਲਾਕੇ ਨੂੰ, ਕਿਉਂਕਿ ਕੰਢੀ ਏਰੀਆ ਹੋਣ ਦੇ ਨਾਲ ਨਾਲ ਇੱਕ ਪਛੜਿਆ ਏਰੀਏ ਦੇ ਵਜੋਂ ਜਾਣਿਆ ਜਾਂਦਾ। ਪਰ ਜੇਕਰ ਕਹਿੰਦੇ ਹੁੰਦੇ ਆ ਵੀ ਜਿਹੜੇ ਹੀਰੇ ਆ ਉਹ ਕੋਲੇ ਦੀਆਂ ਖਾਨਾਂ ਚੋਂ ਨਿਕਲਦੇ ਆ, ਕਿਉਂਕਿ ਬਹੁਤੀ ਵੱਡੀ ਉਮਰ ਨਹੀਂ, 20-21 ਸਾਲ ਦੀ ਉਮਰ ਹੋਣ ਦੇ ਬਾਵਜੂਦ ਦਿੱਲੀ ਦੇ ਵਿੱਚ ਸਾਰੇ ਪਲੇਅਰਾਂ ਨੂੰ ਪਿੱਛੇ ਛੱਡਦੇ ਹੋਏ ਸਾਡਾ ਭਰਾ ਬਹੁਤ ਹੀ ਸਤਿਕਾਰਯੋਗ ਪਿੰਡ ਸਾਹਵੇ ਤੋਂ ਜਿਹੜਾ ਇੱਕ ਖਿਤਾਬ ਲੈ ਕੇ ਆਇਆ, ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦ ਪਰਿਵਾਰ ਨੂੰ, ਕਿਉਂਕਿ ਪਰਿਵਾਰ ਦੀ ਪਹਿਲੀ ਉਹ ਹੁੰਦੀ ਆ, ਪਰਿਵਾਰ ਦੇ ਵੱਲੋਂ ਬੰਦੇ ਨੂੰ ਗਾਈਡੈਂਸ ਮਿਲਦੀ ਆ, ਪਰਿਵਾਰ ਦੇ ਵੱਲੋਂ ਸਪੋਰਟ ਮਿਲਦੀ ਆ। ਸੋ ਨਾਲ ਦੀ ਨਾਲ ਇਸ ਜਿਹੜੀ ਫਿਟਨੈਸ ਜਿਮ ਹੈ, ਇਹ ਜਿਹੜੀ ਧੰਨਵਾਦ ਆ, ਇਹਦੇ ਮੁਬਾਰਕਬਾਦ ਹੈ ਇਹਨੂੰ, ਕਿਉਂਕਿ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੂੰ ਇੱਕ, ਤੁਸੀਂ ਕੱਲ੍ਹ ਵੀ ਵੀਡੀਓ 'ਚ ਗੱਲ ਕਰਦੇ ਕਿ ਨਸ਼ਿਆਂ ਵਜੋਂ ਜਾਣਿਆ ਜਾਂਦਾ, ਉਹ ਗੱਲ ਕੋਈ ਝੂਠੀ ਨਹੀਂ, ਆਪਾਂ ਜਾਣਦੇ ਹੀ ਹਾਂ, ਸਾਡੇ ਨਾਲ ਦੇ 20-20, 21-21 ਸਾਲ ਦੇ ਚਲੇ ਗਏ। ਪਰ ਨਾਲ ਦੀ ਨਾਲ ਇੱਕ ਉਹ ਵੀ ਪੱਖ ਆ ਵੀ ਜਿਹੜੇ ਲੋਕ ਸਪੋਰਟਸ ਨੂੰ ਪਿਆਰ ਕਰਦੇ ਆ, ਜਿਹੜੇ ਲੋਕ ਆਪਣੇ ਸਰੀਰ ਨੂੰ ਪਿਆਰ ਕਰਦੇ, ਜਿਹੜੇ ਲੋਕ ਆਪਣੇ ਪਿੰਡ ਨੂੰ ਪਿਆਰ ਕਰਦੇ ਆ ਵੀ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ, ਸੋ ਉਹਨਾਂ ਲਈ ਇਹ ਭਰਾ ਮਿਸਾਲ ਆ, ਕਿਉਂਕਿ ਕੁਛ ਕਰਨ ਦੇ ਲਈ ਹਵਾਵਾਂ ਤੋਂ ਉਲਟਾ ਵਗਣਾ ਪੈਂਦਾ। ਦੁਨੀਆ ਇਹੋ ਜਿਹੀ ਆ ਭਈ ਲਹਿਰਾਂ ਦੇ ਨਾਲ ਤਾਂ ਹਰੇਕ ਕੋਈ ਚੱਲਦਾ ਆ। ਲਹਿਰ ਨੂੰ ਚੀਰ ਕੇ ਜਿਹੜਾ ਜਾਣ ਵਾਲਾ ਉਹਨੂੰ ਸੂਰਮਾ, ਉਹਨੂੰ ਯੋਧਾ ਕਿਹਾ ਜਾਂਦਾ। ਸੋ ਬਹੁਤ ਬਹੁਤ ਧੰਨਵਾਦ ਇਸ ਭਰਾ ਦਾ, ਏਦਾਂ ਹੀ ਮਿਹਨਤ ਕਰਦਾ ਰਹੇ। ਜਿੱਥੇ ਕਿਤੇ ਸ਼੍ਰੀ ਗੁਰੂ ਰਵਿਦਾਸ ਸੈਨਾ ਦੀ ਲੋੜ ਹੋਵੇ ਤਾਂ ਆਪਾਂ ਦਿਨ ਰਾਤ ਭਰਾ ਦੇ ਨਾਲ ਖੜ੍ਹੇ ਆ। ਬਹੁਤ ਬਹੁਤ ਵਧਾਈ ਇਸ ਜਿਮ ਨੂੰ, ਇਸ ਭਰਾ ਨੂੰ, ਇਹਦੇ ਪਰਿਵਾਰ ਨੂੰ, ਸਾਰੇ ਬਲਾਚੌਰ ਇਲਾਕੇ ਨੂੰ। ਮੈਂ ਇੱਕ ਹੋਰ ਬੇਨਤੀ ਕਰੂੰਗਾ, ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਪਿੰਡਾਂ ਦੇ ਵਿੱਚ ਛਿੰਝਾਂ ਹੁੰਦੀਆਂ, ਤੁਸੀਂ ਸਾਰੇ ਜਾਣਦੇ ਬਲਾਚੌਰ ਏਰੀਆ ਕੋਈ ਮੁਹਤਾਜ ਨਹੀਂ ਹੈਗਾ, ਝੋਟੀਆਂ, ਮੱਝਾਂ, ਟਰੈਕਟਰ ਰੱਖੇ ਜਾਂਦੇ ਆ। ਪਰ ਦੁੱਖ ਦੀ ਗੱਲ ਉਦੋਂ ਹੁੰਦੀ ਆ ਜਦੋਂ ਸਾਰੇ ਪਲੇਅਰ ਕੋਈ ਕਿਤੇ ਆ ਕੇ ਲੈ ਕੇ ਜਾਂਦਾ, ਕੋਈ ਕਿਤੇ, ਸਾਡੇ ਪਿੰਡਾਂ ਦਾ ਕੋਈ ਮੱਲ ਨਹੀਂ ਹੁੰਦਾ। ਮੇਨ ਗੱਲ ਆ ਪਨੀਰੀ ਲਾਉਣੀ ਪੈਣੀ ਆ ਆਪਾਂ ਨੂੰ ਪਹਿਲਾਂ। ਪਨੀਰੀ ਲਾਉਣੀ ਪੈਣੀ, ਉਹ ਪਨੀਰੀ ਦੇ ਵਿੱਚੋਂ ਫਿਰ ਵਧੀਆ ਬੂਟੇ ਦਰਖਤ ਬਣਨ, ਵਧੀਆ ਮੱਲ ਬਣਨ, ਵਧੀਆ ਭਲਵਾਨ ਬਣਨ, ਇਸ ਗੱਲ ਵੱਲ ਵੀ ਸਾਨੂੰ ਧਿਆਨ ਦੇਣਾ ਪੈਣਾ। ਸੋ ਸਾਰੇ ਮੇਰੇ ਭਰਾਵਾਂ ਨੂੰ ਇਹੀ ਬੇਨਤੀ ਆ, ਛੋਟੇ ਬੱਚਿਆਂ ਨੂੰ ਉਤਸ਼ਾਹਿਤ ਕਰੋ, ਉਹਨਾਂ ਨੂੰ ਗਰਾਊਂਡਾਂ ਦੇ ਵਿੱਚ, ਉਹਨਾਂ ਨੂੰ ਜਿੰਮਾਂ ਦੇ ਵਿੱਚ ਲੈ ਕੇ ਆਓ, ਫਿਰ ਹੀ ਪੰਜਾਬ ਦਾ ਇੱਕ ਵਧੀਆ ਜਿਹੜਾ ਉਹ ਰੂਪ ਨਿਖਰ ਕੇ ਸਾਹਮਣੇ ਆਉਣਾ।
ਬਾਈ ਜੀ, ਕੱਲ੍ਹ ਵੀ ਗੱਲ ਕਰਦੇ ਸੀ ਆਪਾਂ ਬਈ ਨਸ਼ਿਆਂ ਦਾ ਦਰਿਆ, ਪਰ ਨਸ਼ਿਆਂ ਦਾ ਦਰਿਆ ਤਾਂ ਆਪਾਂ ਜੇ ਫਿਟਨੈਸ ਲੈ ਲਈ ਆਪਾਂ ਨੂੰ ਸਰੀਰ ਨੂੰ ਲੈ ਲਈ, ਉਹ ਵੀ ਤਾਂ ਨਸ਼ਿਆਂ ਦਾ ਦਰਿਆ ਹੈ ਹੀ ਆ, ਪਰ ਉਹ ਨਸ਼ਿਆਂ ਦਾ ਦਰਿਆ ਉਹ ਲੋਕ ਨਹੀਂ ਸੋਚ ਰਹੇ।
ਗੱਲ ਇਹ ਹੈ ਭਾਜੀ ਵੀ ਲੱਤ ਆ, ਜੇ ਕਿਸੇ ਨੂੰ ਚਾਹ ਦੀ ਲੱਤ ਲੱਗ ਜਾਵੇ ਨਾ, ਉਹ ਨਹੀਂ ਛੱਡ ਹੁੰਦੀ। ਹੁਣ ਜੇ ਕੋਈ ਕਿਸੇ ਨਸ਼ੇ ਨੂੰ ਲੱਗਾ ਹੋਇਆ, ਉਹ ਵੀ ਨਸ਼ਾ ਇੱਕ ਅਲੱਗ ਹੈ। ਇਹ ਜਵਾਨੀ ਦਾ ਨਸ਼ਾ ਇੱਕ ਤਰੀਕੇ ਨਾਲ ਕਹਿ ਲਓ ਵੀ ਤੂਫਾਨ ਹੁੰਦਾ। ਜੇ ਤੂਫਾਨ ਤਾਂ ਜਿੱਧਰ ਨੂੰ ਤੁਸੀਂ ਮੂੰਹ ਮੋੜ ਦੋਗੇ ਉੱਧਰ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਗੱਲ ਕਰੀਏ, ਕਿੰਨੀਆਂ ਕੁ ਉਮਰ ਆ? 23 ਸਾਲ ਦੀ ਉਮਰ, ਭਰਾ ਦੀ ਉਮਰ ਕਿੰਨੀ ਹੈ? 21-22 ਸਾਲ। ਤੋ ਗੱਲ ਇਹ ਆ ਵੀ ਇਸ ਜਜ਼ਬੇ ਨੂੰ, ਇਸ ਜਨੂੰਨ ਨੂੰ ਤੁਸੀਂ ਜਿੱਧਰ ਨੂੰ ਮੋੜ ਦੋਗੇ, ਉਹ ਹਵਾਵਾਂ ਦਾ ਰੁੱਖ ਬਦਲ ਦਿੰਦਾ। ਸੋ ਜਿਹੜਾ ਭਰਾ ਨਸ਼ੇ ਵੱਲ ਨੂੰ ਚਲ ਗਿਆ, ਉਹਨੂੰ ਮੋੜਨਾ ਔਖਾ, ਜਿਹੜਾ ਭਰਾ ਲੋਹੇ ਨਾਲ ਮੱਥਾ ਮਾਰਨ ਲੱਗ ਪਿਆ ਸਵੇਰੇ ਤੜਕੇ ਆ ਕੇ, ਉਹਨੂੰ ਵੀ ਫਿਰ ਮੋੜਨਾ ਔਖਾ, ਫਿਰ ਦਿੱਲੀ ਤੇ ਜਾ ਕੇ ਐਦੇ ਫਿਰ ਇਨਾਮ ਲੈ ਕੇ ਆਉਂਦਾ।
ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸ਼੍ਰੀ ਗੁਰੂ ਰਵਿਦਾਸ ਸੈਨਾ ਦੇ ਪ੍ਰਧਾਨ ਪੰਜਾਬ ਦੇ ਸਾਡੇ ਨਾਲ ਸੀਗੇ ਦਿਲਬਰ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ। ਮਨਦੀਪ ਸਿੰਘ ਕੌਲਗੜ੍ਹ ਸਾਡੇ ਨਾਲ ਨੇ, ਕਿਉਂਕਿ ਬਾਈ ਸਮਾਜ ਸੇਵੀ ਵੀ ਆ, ਵੈਸੇ ਵੀ ਕਿਤੇ ਲੋੜ ਪੈਂਦੀ ਆ ਤਿਆਗੀ ਹਸਪੀਟਲ ਦੇ ਵਿੱਚ ਹਰ ਵਾਰ ਬਾਈ ਜੀ ਨਾਲ ਰਹਿੰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਬਹੁਤ ਵੱਡੀ ਗੱਲ ਆ, ਛੋਟੀ ਗੱਲ ਨਹੀਂ, ਨਾਰਥ ਇੰਡੀਆ ਜਿੱਤਣਾ।
ਪਹਿਲਾਂ ਤਾਂ ਇਹ ਸਾਡਾ ਛੋਟਾ ਵੀਰ ਹੈ, ਇਹਨੂੰ ਬਹੁਤ ਵਧਾਈ ਦਾ ਪਾਤਰ ਹੈ, ਹਨਾ, ਆਪਣੇ ਏਰੀਏ ਬਲਾਚੌਰ ਦਾ, ਆਪਣੇ ਪਿੰਡ ਸਾਹਵੇ ਦਾ, ਸ਼ਹੀਦ ਭਗਤ ਸਿੰਘ ਨਗਰ ਦਾ ਨਾਂ ਵੱਡਾ ਕੀਤਾ ਹੈਗਾ ਭਾਜੀ। ਜਾਣੀ ਕਿ ਇਸ ਕੰਮ ਦੀ ਮਿਹਨਤ ਤਾਂ ਬਹੁਤ ਲੱਗਦੀ ਹੈ। ਤੁਸੀਂ ਦੇਖਦੇ ਆ ਜਿੰਮ ਦੇ ਵਿੱਚ ਤੜਕੇ 4 ਵਜੇ ਆਣਾ, ਸਵੇਰ ਨੂੰ ਉੱਠਣਾ, ਹਨਾ, ਹਰ ਕਿਸੇ ਦੇ ਵੱਸ ਦੀ ਗੱਲ ਵੀ ਨਹੀਂ ਹੈਗੀ। ਜਿਹਨੂੰ ਕੋਈ ਕੁਦਰਤੀ ਮੰਨ ਲਓ ਆਪਣਾ ਕੋਈ ਜਿੱਦਾਂ ਆਪਾਂ
ਜਨੂੰਨ ਹੁੰਦਾ ਆਪਣੇ ਦਿਲ ਦੇ ਵਿੱਚ, ਹਨਾ, ਵੀ ਮੈਂ ਚੀਜ਼ ਕਰਨੀ ਹੈ।
ਬਿਲਕੁਲ।
ਇਹ ਛੋਟੀ ਗੱਲ ਨਹੀਂ ਬਾਈ ਜੀ, ਨਾਰਥ ਇੰਡੀਆ ਜਿੱਤਣਾ ਨਾ।
ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਜੀ ਬਹੁਤ ਸ਼ਲਾਘਾਯੋਗ ਕਦਮ ਹੈ, ਮਾਣ ਵਾਲੀ ਗੱਲ ਹੈ ਆਪਣੇ ਏਰੀਏ ਲਈ। ਤੇ ਪਰਿਵਾਰ ਨੂੰ ਵੀ ਇਹਨਾਂ ਦੇ ਬਹੁਤ ਬਹੁਤ ਵਧਾਈਆਂ ਸਮਾਂ ਕਿ ਜਿਨ੍ਹਾਂ ਨੇ ਇਹਨਾਂ ਦੇ ਹੀਰਾ ਜਿਹਾ ਪੁੱਤ ਜੰਮਿਆ ਹੈ।
ਜੀ, ਜੀ।
ਬਹੁਤ ਧੰਨਵਾਦ ਇਹਨਾਂ ਦਾ ਜੀ।
ਸੋ ਸਾਡੇ ਮਨਦੀਪ ਸਿੰਘ ਕੌਲਗੜ੍ਹ ਸੀਗੇ। ਬਾਈ ਸਤਿ ਸ਼੍ਰੀ ਅਕਾਲ। ਕਿਵੇਂ ਲੱਗਿਆ ਬਾਈ ਹੋਣੀ, ਤੁਸੀਂ ਫੋਨ ਕਰਕੇ ਬਾਈ ਹੁਣਾਂ ਨੂੰ ਇੱਥੇ ਬੁਲਾਇਆ, ਸਤਿਕਾਰਯੋਗ ਨੇ, ਤੇ ਕਿਵੇਂ ਲੱਗਿਆ ਤੁਹਾਨੂੰ?
ਬਾਈ ਦੇਖੋ, ਪਹਿਲਾਂ ਤੇ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ, ਬਾਈ ਹੁਣੀ ਆਏ ਤੇ ਇੱਕ ਫੋਨ ਤੇ ਆਣਾ ਬਹੁਤ ਵੱਡੀ ਗੱਲ ਹੁੰਦੀ ਹੈ ਨਾ। ਤੇ ਆਪਾਂ ਬਾਈ ਹੁਣਾਂ ਨੂੰ ਸਵੇਰੇ ਫੋਨ ਕੀਤਾ ਕਿ ਹਾਂ, ਬਾਈ ਕਹਿੰਦੇ ਕੋਈ ਚੱਕਰ ਨਹੀਂ, ਆਪਾਂ ਇੱਧਰ ਹੀ ਆ, 10 ਮਿੰਟ ਚ ਪਹੁੰਚ ਗਏ ਸਾਡੇ। ਤੇ ਬਾਈ 10 ਮਿੰਟ ਤੋਂ ਵੀ ਪਹਿਲਾਂ ਹੀ ਆ ਗਏ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਜੋ ਜਿੱਦਾਂ ਵੀ ਇਹਨਾਂ ਨੇ ਹਨਾ, ਜਿੱਦਾਂ ਵੀ ਇਹਨਾਂ ਨੇ ਮੈਨੂੰ ਦੱਸਿਆ ਸਾਰਾ ਕੁਛ ਹਨਾ। ਤੇ ਬਾਈ ਦੇਖੋ, ਪਹਿਲਾਂ ਤਾਂ ਆਣਾ ਹੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਹਨਾ। ਤੇ ਇਹ ਇੱਥੇ ਪਹੁੰਚੇ, ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ।
ਰਾਜਨ ਬਾਈ ਦੀ ਗੱਲ ਕਰ ਲਈਏ, ਰਾਜਨ ਬਾਈ ਨੇ ਵੀ ਛੋਟੇ ਜਿਹੇ ਲੈਵਲ ਤੋਂ ਬਹੁਤ ਵੱਡੀ ਲੈਵਲ ਤੇ ਮੁਕਾਮ ਹਿੱਸੇ ਜੁੜਿਆ ਤੇ ਤੁਹਾਨੂੰ ਹਰ ਵੇਲੇ ਗਾਈਡ ਕਰਦੇ ਰਹੇ।
ਬਾਈ ਦੇਖੋ, ਮੈਂ ਜਿਸ ਟਾਈਮ ਬਾਈ ਹੁਣਾਂ ਕੋਲ ਆਇਆ ਸੀਗਾ ਨਾ, ਤੇ ਬਾਈ ਹੁਣਾਂ ਨੇ ਮੈਨੂੰ ਹਰੇਕ ਗੱਲ, ਮਤਲਬ ਕਿ ਜਿੱਦਾਂ ਕਹਿ ਸਕਦੇ ਹਾਂ, ਕੱਲੀ ਕੱਲੀ ਬਰੀਕੀ ਦੱਸੀ ਇਸ ਚੀਜ਼ ਬਾਰੇ। ਤੇ ਜੇ ਮੈਂ ਇੱਥੇ ਅੱਜ ਤੱਕ ਆਇਆ ਨਾ, ਤੇ ਬਾਈ ਹੁਣਾਂ ਦੀ ਬਦੌਲਤ, ਬਾਈ ਹੁਣਾਂ ਨੇ ਬਹੁਤ ਚੰਗੀ ਤਰ੍ਹਾਂ ਮੈਨੂੰ ਸਮਝਾਇਆ ਸਾਰੀ ਗੱਲ। ਲੇਕਿਨ ਇੱਕ ਚੀਜ਼ ਤੋਂ, ਖਾਣ ਤੋਂ ਲੈ ਕੇ ਉਹ ਤੱਕ ਹਰੇਕ ਚੀਜ਼ ਬਾਈ ਨੇ ਮੈਨੂੰ ਦੱਸੀ।
ਬਾਈ ਨੇ ਦੱਸੀ। ਰਾਜਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡੀ ਜਿੰਮ ਦਾ ਨਹੀਂ ਕਹਿ ਦਈਏ, ਤੁਹਾਡੇ ਪੰਜਾਬ ਦਾ, ਸਾਡੇ ਬਲਾਚੌਰ ਦਾ ਜਿੰਮ ਦਾ ਤਾਂ ਨਾਮ ਰੋਸ਼ਨ ਹੋਇਆ ਹੀ ਹੋਇਆ ਜੀ। ਤੇ ਕੀ ਕਹਿਣਾ ਚਾਹੁੰਦੇ ਬਾਈ?
ਮੈਂ ਇਹੀ ਕਹਿੰਦਾ ਕਿ ਭਾਜੀ ਚਲੋ ਅੱਜ ਇਹ ਨਵਾਂ ਮੁੰਡਾ ਉੱਠਿਆ ਹੈ ਨਾ, ਇੱਕ ਵੱਡੀ ਗੱਲ ਹੈ ਕਿ ਇੰਨੇ ਕੁ ਛੋਟੇ ਏਰੀਏ ਦੇ ਵਿੱਚੋਂ ਕਿ ਇੱਕ ਮੁੰਡਾ ਹੋਰ ਉੱਠਿਆ। ਨਹੀਂ ਤਾਂ ਜਿੱਥੇ ਵੀ ਮੈਂ ਜਾਂਦਾ ਸੀ, ਮੈਂ ਇਕੱਲਾ ਹੀ ਜਾਂਦਾ ਸੀਗਾ। ਮੈਂ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ, ਇਹ ਸਾਰੀ ਮੈਂ ਸਾਈਡ ਘੁੰਮਿਆ ਆ ਨਾ, ਸਾਰੇ ਮੈਂ ਖੇਲੇ, ਏਸ਼ੀਆ ਤੱਕ ਮੈਂ ਖੇਲਿਆ ਆ। ਪਰ ਇੱਥੇ ਘਾਟਾ ਇਹ ਸੀ ਕਿ ਸਾਡੇ ਏਰੀਏ ਦਾ, ਮਤਲਬ ਕਿ ਰੋਪੜ, ਨਵਾਂਸ਼ਹਿਰ, ਗੜ੍ਹਸ਼ੰਕਰ, ਇੱਥੇ ਤੱਕ ਕਿ ਆਪਣੇ ਬੀਣੇ ਵਾਲੇ ਇੱਧਰ ਕੋਈ ਵੀ ਪਲੇਅਰ ਨਹੀਂ ਹੈਗਾ। ਸਾਰੇ ਪਲੇਅਰ ਜਲੰਧਰ, ਅੰਮ੍ਰਿਤਸਰ ਨਾ, ਇਹ ਸਾਈਡ ਤੇ ਹੈ। ਬਸ ਇਹੀ ਹੈ, ਮੈਂ ਇਹ ਚਾਹੁੰਦਾ ਕਿ ਆਪਣੇ ਏਰੀਏ ਦੇ ਜ਼ਿਆਦਾ ਬੰਦੇ ਨਿਕਲਣ ਹਨਾ, ਸਾਰੇ ਇਹ ਚੀਜ਼ਾਂ ਨੂੰ ਪ੍ਰਮੋਟ ਕਰਨ। ਇੱਕ ਏਦਾਂ ਹੈ ਕਿ ਬੰਦੇ ਜਿਹੜੇ ਆਪਣੇ ਲੋਕ ਹੈ ਨਾ, ਇਹ ਥੋੜੀ ਜਿਹੀ ਇਹਨਾਂ ਦੀ ਸੋਚ ਗਲਤ ਹੈ। ਇਹ ਜਿਮ ਵਾਲੇ ਬੰਦਿਆਂ ਨੂੰ ਬਹੁਤ ਬਦਨਾਮ ਕਰਦੇ ਆ।
ਹਾਂ ਹਾਂ ਹਾਂ, ਇਹ ਗੱਲ ਸੁਣਨ ਚ ਆਈ ਸੀ ਗੱਲ।
ਏਦਾਂ ਹੈ ਕਿ ਭਾਜੀ, ਮਤਲਬ ਕਿ ਜਿੱਦਾਂ ਹੁਣ ਆਪਾਂ ਕਹਿ ਦਈਏ ਕਿ ਜਿਮ ਜਾਂਦੇ ਆ ਮੁੰਡੇ, ਵਧੀਆ ਸਰੀਰ ਹੈ, ਮਿਹਨਤ ਹੈ, ਮਿਹਨਤ ਨਹੀਂ ਕੋਈ ਦੇਖਦਾ, ਸਭ ਇੱਕੇ ਕਹਿੰਦੇ ਕਿ ਡੱਬੇ ਖਾਧੇ, ਹੈਨਾ।
ਹਾਂਜੀ। ਇਹ ਬਈ ਗੱਲ ਕੀ ਹੈ?
ਮੈਂ ਉਹੀ ਤੁਹਾਨੂੰ ਦੱਸਦਾ ਕਿ ਬੰਦਿਆਂ ਦੀ ਸੋਚ ਬਹੁਤ ਛੋਟੀ ਹੈ। ਹੁਣ ਅਸੀਂ 5 ਰੁਪਏ 10 ਰੁਪਏ ਪਿੱਛੇ ਨਾ ਇੱਕ ਵਧੀਆ ਚੀਜ਼ ਨੂੰ ਛੱਡ ਕੇ ਅਸੀਂ ਆ 10-20 ਰੁਪਏ ਵਾਲੀ ਰੇਹੜੀਆਂ ਤੇ ਜੁੱਤੀਆਂ ਖਾ ਸਕਦੇ ਆ, ਅਸੀਂ ਜਿਮ ਨਹੀਂ ਆ ਸਕਦੇ।
ਹਾਂ, ਜਿਮ ਨਹੀਂ ਆ।
ਇਹ ਚੀਜ਼ਾਂ ਗਲਤ ਹੈ, ਇਹਨੂੰ ਥੋੜਾ ਬਦਲੋ। ਬੜੇ ਸ਼ਹਿਰਾਂ 'ਚ ਜਾ ਕੇ ਦੇਖੋ, ਤਕਰੀਬਨ ਜੇ 100% ਤਾਂ ਬੰਦੇ ਆ, 90 ਤਾਂ ਸਾਰੇ ਜਿਮ 'ਚ ਆਉਂਦੇ ਹੀ ਆਉਂਦੇ ਆ ਨਾ।
ਬਿਲਕੁਲ।
ਸਾਡੇ ਇੱਥੇ ਉਲਟਾ ਆ, 90 ਚੋਂ ਜੇ 50 ਵੀ ਬੰਦੇ ਆਉਂਦੇ ਤਾਂ 40 ਉਹਨਾਂ ਨੂੰ ਰੋਕਣ ਵਾਲੇ ਆ ਕਿ ਤੁਸੀਂ ਇਹ ਛੱਡ ਦਿਓ, ਇਹ ਚੀਜ਼ਾਂ ਗਲਤ ਹੈ।
ਗਲਤ ਹੈ।
ਇਹ ਚੀਜ਼ਾਂ ਨੂੰ ਥੋੜਾ ਆਪਾਂ ਧਿਆਨ ਨਾਲ
ਧਿਆਨ ਦੇਣਾ ਚਾਹੀਦਾ। ਸੋਚ ਆਪਣੀ ਆਪਣੀ, 99 ਹੋ ਜਾਂਦਾ ਬੰਦਾ ਥੋੜਾ ਜਿਹਾ ਹੋ ਜਾ ਹੁਣ।
ਹਾਂਜੀ ਹਾਂਜੀ।
ਚਲੋ ਬਾਈ, ਬਹੁਤ ਧੰਨਵਾਦ। ਸਾਡੇ ਰਾਜਨ ਬਾਈ ਹੁਣੀ ਬਹੁਤ ਮਿਹਨਤ ਨਾਲ ਇੱਥੇ ਤੱਕ ਪਹੁੰਚੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਬਾਈ ਦੋ ਸ਼ਬਦ ਬਾਈ ਲਈ?
ਬਈ ਬਹੁਤ ਬਹੁਤ ਪਹਿਲੇ ਤਾਂ ਮੁਬਾਰਕਾਂ ਤੁਹਾਨੂੰ, ਇੰਨੇ ਵੱਡੇ ਮੁਕਾਮ ਤੇ ਪਹੁੰਚਣਾ ਆਮ ਬੰਦੇ ਦੇ ਵੱਸ ਦਾ ਕੰਮ ਨਹੀਂ।
ਬਿਲਕੁਲ ਭਾਜੀ, ਸਹੀ ਗੱਲ।
ਬਾਕੀ ਇਸ ਚੀਜ਼ ਦੇ ਵਿੱਚ ਸਭ ਤੋਂ ਵੱਡਾ ਰੋਲ ਹੈ ਰਾਜਨ ਦੀ ਜਿਮ ਦੇ ਵਿੱਚ। ਗੱਲ ਕੱਲਾ ਬਿਜ਼ਨਸ ਨਹੀਂ ਹੈ।
ਜੀ ਭਾਜੀ।
ਰਾਜਨ ਬਾਈ ਦੀ ਇਹ ਚੀਜ਼ ਦੇਖੀ ਆ ਕਿ ਹਰ ਬੰਦੇ ਨੂੰ ਹਰ ਚੰਗੀ ਤਰ੍ਹਾਂ ਗਾਈਡ ਕਰਨਾ। ਹੋਰ ਜਿੰਮਾਂ ਕੋਈ ਵੀ ਆ, ਕੋਈ ਨਹੀਂ ਕਿਸੇ ਦੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ।
ਤੇ ਬਾਈ ਜਿਸ ਦਿਨ ਆਇਆ ਸੀ, ਸਾਡੇ ਸਾਹਮਣੇ ਹੀ ਇੱਥੇ ਆਇਆ ਸੀ ਇਸ ਜਿਮ ਵਿੱਚ ਕਿਸੇ ਹੋਰ ਪਾਸਿਓਂ, ਪਰ ਬਾਈ ਨੇ ਇਹਨੂੰ ਬਹੁਤ ਵਧੀਆ ਮਿਹਨਤ ਕਰਕੇ ਤਿਆਰ ਕੀਤਾ। ਇਹਨੂੰ 2-2 ਘੰਟੇ ਐਕਸਟਰਾ ਵੀ ਇਹਨੂੰ ਆਹ ਪੋਜ਼ ਇਹਨੂੰ ਡਾਈਟ ਇਹ ਲੈਣੀ ਆ।
ਦੇਖ ਵੀ ਰਿਹਾ ਬਾਈ, ਹੈ ਨਾ?
ਮੰਨ ਲਓ ਇਸ ਚੀਜ਼ ਦਾ ਸਾਰਾ ਸਿਹਰਾ ਮੇਰੇ ਅਕੋਰਡਿੰਗ ਰਾਜਨ ਬਾਈ ਨੂੰ। ਠੀਕ ਆ।
ਚਲੋ ਤਾੜੀਆਂ ਮਾਰ ਦਿਓ ਜੀ ਰਾਜਨ ਭਾਈ।
ਬਹੁਤ ਜ਼ਿਆਦਾ ਮਿਹਨਤ ਕਰ ਰਹੇ ਬਾਈ।
ਬਹੁਤ ਬਹੁਤ।
ਤੇ ਰੱਬ ਕਰੇ ਹੋਰ ਬੁਲੰਦੀਆਂ 'ਚ ਹੀ ਜਾਣ। ਤੇ ਬਾਈ ਤੈਨੂੰ ਬਹੁਤ ਜ਼ਿਆਦਾ ਮੁਬਾਰਕਾਂ, ਰੱਬ ਕਰੇ ਤੈਨੂੰ ਇਸ ਤੋਂ ਵੀ ਵੱਡਾ ਕੋਈ ਮੁਕਾਮ ਹਾਸਲ ਕਰੇ।
ਬਿਲਕੁਲ ਜੀ, ਬਿਲਕੁਲ।
ਇਸ ਤਾਂ ਕਹਿੰਦੇ ਨਾ ਵੀ ਗੁਰੂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ।
ਭੁੱਲਣਾ ਨਹੀਂ ਬਿਲਕੁਲ ਸਹੀ ਗੱਲ।
ਮੇਰਾ ਤਾਂ ਇਹੀ ਮੰਨਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ ਰੰਮੀ ਬਾਈ। ਠੀਕ ਆ, ਓਕੇ। ਭਰਾ ਸਾਡਾ ਰੰਮੀ ਬਾਈ ਵੀ ਕਈ ਵਾਰੀ ਬੋਲਣ ਚ ਥੋੜਾ ਜਿਹਾ ਹੋ ਜਾਂਦਾ। ਇਹ ਸਾਡੇ ਲਾਡੀ ਬਾਈ ਨਾਲ ਸਾਡਾ ਲਾਡੀ ਜੀ ਸਾਗੜੇ ਤੋਂ ਪਿੰਡ ਤੋਂ ਆ। ਲਾਡੀ ਬਾਈ ਵੀ ਬਹੁਤ ਆਪਣੇ ਜਿਹੜੇ ਪੇਜ ਦੇ ਉੱਪਰ ਨਾ ਹਰ ਵਾਰ ਪੰਜਾਬ ਦੇ ਮੁੱਦੇ ਹਮੇਸ਼ਾ ਹਮੇਸ਼ਾ ਚੱਕਦੇ ਆ। ਬਾਈ ਇੱਕ ਮੁੱਦਾ ਨਹੀਂ, ਇਹ ਆਪਾਂ ਬਹੁਤ ਵੱਡੀ ਗੱਲ ਕਹਿ ਦਈਏ, ਤੇ ਕੀ ਕਹਿਣਾ ਚਾਹੁੰਦੇ ਆ?
ਬਹੁਤ ਵਧੀਆ ਗੱਲ ਹੈ, ਆਪਣੇ ਇਲਾਕੇ ਦਾ ਮੁੰਡਾ ਐਡਾ ਵੱਡਾ ਮਾਣ ਪ੍ਰਾਪਤ ਕੀਤਾ ਹੈ, ਉਹ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਹੈ? ਨਵੀਂ ਪੀੜ੍ਹੀ ਨੂੰ ਪ੍ਰੇਰਨਾ ਮਿਲੂਗੀ ਦੇਖ ਕੇ ਹੋਰ ਮੁੰਡੇ ਆਉਗੇ, ਚੰਗੀ ਗੱਲ ਹੈ।
ਜੀ ਬਾਈ। ਤੇ ਬਾਈ ਉੱਦਾਂ ਗੱਲ ਕਰ ਲਈਏ ਆਪਾਂ, ਹੁਣ ਰਾਜਨ ਬਾਈ ਗੱਲ ਕਰਦਾ ਸੀ ਇੱਕ ਜਿੰਮ ਬਾਰੇ ਵੀ ਜਿੰਮ ਦੇ ਮੁੰਡੇ ਨੂੰ ਬਦਨਾਮ ਕੀਤਾ ਜਾਂਦਾ, ਇਹ ਗੱਲ ਕੀ ਆ?
ਇਹ ਦੇਖੋ, ਇਹ ਤਾਂ ਆਪਣੇ ਤੇ ਹੈ।
ਅੱਛਾ।
ਨਸ਼ਾ ਲਾਣਾ ਮਰਜ਼ੀ ਹੈ ਤੁਹਾਡੀ, ਨਹੀਂ ਲਾਣਾ ਤਾਂ ਵੀ ਹੈ। ਇਹ ਮੁੰਡਾ ਇਹਨੂੰ ਦੇਖ ਕੇ ਕੌਣ ਕਹੂਗਾ ਕਿ
ਬਿਲਕੁਲ ਸਹੀ ਗੱਲ ਆ। ਨਹੀਂ, ਨੈਚੁਰਲ, ਹਾਂ।
ਨੈਚੁਰਲ ਹੈ ਜੋ ਵੀ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਜੇ ਜਿਮ ਆਉਣਾ ਚਾਹੀਦਾ ਤਾਂ ਆਪਣੇ ਸਰੀਰ ਤੇ ਆਪ ਗਾਈਡ ਕਰਨਾ ਚਾਹੀਦਾ।
ਹਾਂ ਬਿਲਕੁਲ, ਨੈਚੁਰਲ ਜੋ ਹੈ, ਨੈਚੁਰਲ ਡਾਈਟ ਲਓ। ਠੀਕ ਹੈ ਨਾ?
ਠੀਕ ਹੈ ਜੀ।
ਐਵੇਂ ਕਿਸੇ ਦੀ ਰੀਸ ਨਾ ਕਰੋ।
ਜੀ ਜੀ ਜੀ
ਜੇ ਕੋਈ ਮਿਹਨਤ ਕੀਤੀ ਹੈ, ਉਹ ਤਾਂ ਇਹ 2, 4, 5 ਸਾਲ ਦੀ ਜਿਹੜੀ ਮਿਹਨਤ ਹੈ, ਜੇ ਤੁਸੀਂ ਇੱਕ ਮਹੀਨੇ ਦੇ ਵਿੱਚ ਕਹੋ ਕਿ ਉਹਨੂੰ ਅਚੀਵ ਕਰ ਲਾਂਗੇ, ਨਹੀਂ ਹੁੰਦਾ।
ਨਹੀਂ ਹੁੰਦਾ ਭਾਜੀ।
ਇਹ ਜਲਦਬਾਜ਼ੀ ਦੇ ਜਲਦਬਾਜ਼ੀ ਦੇ ਚੱਕਰ ਦੇ ਵਿੱਚ ਸ਼ਾਰਟਕਟ ਨਾ ਲਓ।
ਹਰ ਚੀਜ਼ ਨੂੰ ਟਾਈਮ ਲੱਗਦਾ। ਜੀ ਭਾਜੀ।
ਸ਼ਾਰਟਕਟ ਰਸਤੇ ਤੇ ਨਾ ਪਾਓ, ਮਿਹਨਤ ਕਰੋ।
ਜੀ ਭਾਜੀ, ਬਿਲਕੁਲ।
ਠੀਕ ਹੈ ਨਾ?
ਬਹੁਤ ਬਹੁਤ ਧੰਨਵਾਦ ਜੀ ਲਾਡੀ ਸਾਡੇ ਸਾਹਮਣੇ ਤੋਂ। ਹਾਂਜੀ ਭਾਈ ਸਨੀ ਭਾਜੀ, ਕੁਝ ਦੋ ਸ਼ਬਦ ਭਰਾ ਲਈ।
ਮੁਬਾਰਕਾਂ ਭਾਈ ਨੂੰ।
ਕੁਝ ਕਹਿਣਾ ਚਾਹੁੰਦੇ ਆ ਬਾਈ ਨੂੰ ਵੀ, ਬਾਈ ਦੀ ਮਿਹਨਤ ਨੂੰ?
ਹਾਂਜੀ ਹਾਂਜੀ, ਬਹੁਤ ਵਧੀਆ ਹੈ, ਮਿਹਨਤ ਕਰਦੇ ਭਾਜੀ, ਬਹੁਤ ਵਧੀਆ।
ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀ, ਤੇ ਤੁਸੀਂ ਪਿਆਰ ਕਰਦੇ ਰਹੋ PBB balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਚੌੜੀਆ, ਨਵੀਂ ਅਪਡੇਟ ਨਾਲ ਮਿਲਾਂਗੇ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ, ਬਾਈ ਨੂੰ ਲੰਬੀ ਉਮਰ ਕਰੇ। ਤੇ ਦਿਲਬਰ ਸਿੰਘ ਸ਼ਹੀਦ ਰਵਿਦਾਸ ਸੈਨਾ ਦੇ ਪ੍ਰਧਾਨ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ, ਬਾਈ ਨੂੰ ਮਾਣ ਮਹਿਸੂਸ ਕੀਤਾ।
ਨਹੀਂ, ਨਾਲ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਪਿਆਰ ਕਰਦੇ ਰਹੋ ਜੀ, ਕੋਈ ਨਵੀਂ ਅਪਡੇਟ ਨਾਲ ਮਿਲਾਂਗੇ।